ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ, ਜਿਵੇਂ ਸਾਡੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਇੱਕ ਵੀ ਧਰਨਾ ਨਹੀਂ ਲੱਗੇਗਾ। ਪਰ ਸਰਕਾਰ ਤਾਂ ਬਣ ਗਈ, ਪਰ ਧਰਨੇ ਤਾਂ ਜਿਉਂ ਦੇ ਤਿਉਂ ਜਾਰੀ ਨੇ। ਅਜਿਹਾ ਹੀ ਮਾਮਲਾ ਹੁਸ਼ਿਆਰਪੁਰ ਦੇਖਣ ਨੂੰ ਮਿਲਿਆ, ਜਿੱਥੇ ਟੀਚਰਾਂ ਦੇ ਵੱਲੋਂ ਆਪਣੀ ਪੈਨਸ਼ਨ ਬਹਾਲੀ ਲੈ ਕੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਰਵਜੋਤ ਦਾ ਕੋਠੀ ਦਾ ਘਿਰਾਓ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨਾ ਟਾਈਮ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨ ਲੈਂਦੀ, ਅਸੀਂ ਇੱਦਾਂ ਹੀ ਪ੍ਰਦਰਸ਼ਨ
ਕਨਵੀਨਰ ਜਸਵੀਰ ਤਲਵਾੜਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੈਬਨਿਟ ਮੰਤਰੀ ਨੇ, ਉਹਨਾਂ ਦੇ ਘਰਾਂ ਵੱਲ ਨੂੰ ਜਿੰਨੇ ਐਨਪੀਐਸ ਮੁਲਾਜ਼ਮ ਨੇ, ਉਹ ਇਵੇਂ ਕਾਫਲੇ ਬੰਨ੍ਹ ਕੇ ਵਧ ਰਹੇ ਆ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਤੋਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਿੱਤ ਮੰਤਰੀ ਜੀ ਨੇ ਬਹਿ ਕੇ ਵਾਅਦਾ ਕੀਤਾ ਸੀ, ਸਟੇਜਾਂ ਤੋਂ ਵੀ ਐਲਾਨ ਕੀਤਾ ਸੀਗਾ, ਮੁੱਖ ਮੰਤਰੀ ਜੀ ਨੇ ਵੀ ਕੀਤਾ ਸੀ ਵੀ ਸਾਡੀ ਸਰਕਾਰ ਬਣਦਿਆਂ ਹੀ ਕੈਬਨਿਟ ਦੀ ਪਹਿਲੀ ਮੀਟਿੰਗ ਵਿੱਚ ਜਿਹੜੀ ਆ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਬੜੇ ਅਫਸੋਸ ਨਾਲ ਔਰ ਦੁੱਖ ਨਾਲ ਕਹਿਣਾ ਪੈ ਰਿਹਾ, ਸਰਕਾਰ ਬਣੀ ਨੂੰ ਢਾਈ ਸਾਲ ਹੋ ਚੁੱਕੇ ਆ, ਪਰ ਅਜੇ ਵੀ ਪੰਜਾਬ ਦੇ ਦੋ ਲੱਖ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਨਸੀਬ ਨਹੀਂ ਹੋਈ। ਉਲਟਾ ਸਾਨੂੰ ਲਾਰੇ ਤੇ ਲਾਰੇ, ਡੰਗ ਟਪਾਊ ਨੀਤੀ ਰਾਹੀਂ ਟਾਈਮ ਪਾਸ ਕੀਤਾ ਜਾ ਰਿਹਾ। ਦੋ ਸਾਲ ਪਹਿਲਾਂ ਜਿਹੜਾ ਏ ਇੱਕ ਨੋਟੀਫਿਕੇਸ਼ਨ, ਲੰਗੜਾ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਤਹਿਤ ਪੰਜਾਬ ਦੇ ਇੱਕ ਵੀ ਕਰਮਚਾਰੀ ਨੂੰ ਓਪੀਐਸ ਦਾ ਲਾਭ ਨਹੀਂ ਮਿਲਿਆ। ਇੱਥੇ ਸਾਨੂੰ ਸਾਫ਼ ਝਲਕਦਾ ਬਈ ਜਿਹੜੇ ਮੁੱਖ ਮੰਤਰੀ ਜੀ ਹੈ, ਇੱਕ ਪਾਸੇ ਹਰਿਆਣੇ ਦੀਆਂ ਚੋਣਾਂ 'ਚ ਜਾਂ ਹਿਮਾਚਲ ਜਾਂ ਗੁਜਰਾਤ ਦੀਆਂ ਚੋਣਾਂ 'ਚ ਕਹਿ ਰਹੇ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਹੈ ਪੰਜਾਬ 'ਚ ਬਹਾਲ ਕਰਤੀ। ਮੈਂ ਸਮਝਦਾ ਮੁੱਖ ਉਸ ਵੇਲੇ ਮੁੱਖ ਮੰਤਰੀ ਜੀ ਸਾਡੇ ਜ਼ਖਮਾਂ ਤੇ ਲੂਣ ਛਿੜਕਦੇ ਆ ਵੀ ਉਧਰ ਝੂਠ ਬੋਲਦੇ ਆ ਔਰ ਪੰਜਾਬ 'ਚ ਧਰਾਤਲ ਤੇ ਕਿਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ।
ਲੱਗਦਾ ਹੈ ਕਿ ਨਾ ਤੁਹਾਡੀ ਸੁਣਵਾਈ ਹੋਈ ਤਾਂ ਆਉਣ ਵਾਲੀ ਚੋਣਾਂ ਦੇ ਵਿੱਚ ਸਰਕਾਰ ਨੂੰ ਖਮਿਆਜਾ ਭੁਗਤਣਾ ਪਊ?
ਨਹੀਂ, ਖਾਮਿਆਜਾ ਬਿਲਕੁਲ ਪਹਿਲਾਂ ਵੀ ਭੁਗਤਣਾ ਪਿਆ। ਐਮਪੀ ਇਲੈਕਸ਼ਨਾਂ 'ਚ ਹੀ ਪੋਸਟਰ ਮੁਹਿੰਮ ਚਲਾਈ ਸੀ, ਜਿਹਦੇ ਤਹਿਤ ਦਸ ਜਿਹੜੀਆਂ ਸੀਟਾਂ ਹੈ ਆਮ ਆਦਮੀ ਪਾਰਟੀ ਹਾਰੀ ਹੈ। ਆਉਣ ਵਾਲੇ ਸਮੇਂ ਜਿਮਨੀ ਚੋਣਾਂ ਦੇ ਵਿੱਚ ਸਾਡੀ ਜਿਹੜੇ ਹੈ ਉਹ ਐਕਸ਼ਨ ਉਲੀਕੇ ਜਾਣਗੇ ਔਰ ਪੁਰਾਣੀ ਪੈਨਸ਼ਨ ਬਹਾਲੀ ਔਰ ਐਨਪੀਐਸ ਕਰਮਚਾਰੀਆਂ ਦਾ ਇੱਕ ਵੱਡਾ ਰੋਲ ਹੋਏਗਾ ਸਰਕਾਰ ਨੂੰ ਹਰਾਉਣ 'ਚ, ਜੇ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਾ ਕੀਤੇ। ਉਹ ਕੋਈ ਗੱਲ
ਹਾਂਜੀ, ਅੱਜ ਦੇ ਪ੍ਰੋਟੈਸਟ ਬਾਰੇ।
ਅੱਜ ਅਸੀਂ ਆ ਸਰਕਾਰ ਨੇ ਜਿਹੜਾ ਦੋ ਸਾਲ ਤੋਂ ਸਾਡੇ ਨਾਲ ਇੱਕ ਵਾਅਦਾ ਕੀਤਾ, ਕਿਉਂਕਿ ਵਾਅਦਾ ਨਹੀਂ, ਇਹ ਝੂਠ ਹੀ ਬੋਲਿਆ ਸੀਗਾ, ਕਿਉਂਕਿ ਇੱਕ ਹਿਮਾਚਲ ਦੀ ਇਹਨਾਂ ਨੇ ਵੋਟਾਂ ਦੇ ਵਿੱਚ ਆਪਣਾ ਕਹਿਣ ਦਾ ਮਤਲਬ ਕਿ ਇੱਕ ਨੁਮਾਇੰਦਾ ਛੱਡਿਆ ਸੀਗਾ ਕਿ ਵੋਟਾਂ ਸਾਨੂੰ ਪੈ ਜਾਣ। ਉੱਥੇ ਆ ਝੂਠ ਬੋਲ ਆਏ, ਇੱਥੇ ਵੀ ਕਹਿ ਤਾ ਕਿ ਨੋਟੀਫਿਕੇਸ਼ਨ ਕਰ ਦਿੱਤਾ। ਮੈਂ ਪੁੱਛਣਾ ਚਾਹੁੰਦਾ, ਜੇ ਸਰਕਾਰ ਦੀ ਇੰਨੀ ਨੀਤ ਸਾਫ਼ ਹੁੰਦੀ ਤੇ ਇਹ ਲਾਗੂ ਕਿਉਂ ਨਹੀਂ ਹੋਇਆ? ਅਸੀਂ ਇਹਨਾਂ ਨੂੰ ਦੋ ਸਾਲ ਤੋਂ ਆਹੀ ਪੁੱਛੀ ਜਾਂਦੇ, ਕਦੀ ਮੰਗ ਪੱਤਰ ਦੇਈ ਜਾਂਦੇ, ਕਦੀ ਰੋਸ ਪੱਤਰ। ਨਾ ਅੱਜ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣਾ ਤੇ ਨਾ ਦੇਣਾ ਰੋਸ ਪੱਤਰ। ਅੱਜ ਸਿਰਫ ਤਾਂ ਸਿਰਫ ਨਾ ਸਵਾਲ ਜਵਾਬ ਪੁੱਛੇ ਜਾਣਗੇ ਕਿ ਸਾਡੀ ਪੈਨਸ਼ਨ ਦਾ ਕੀ ਬਣਿਆ। ਆਪਣੀ ਤਨਖਾਹ ਇਹਨਾਂ ਨੇ ਤਿੰਨ ਤਿੰਨ ਲੱਖ ਰੁਪਇਆ ਕਰ ਲਈ। ਜੇ ਮੁਲਾਜ਼ਮ ਦੀ ਪੈਨਸ਼ਨ ਦੀ ਗੱਲ ਕੀਤੀ ਜਾਵੇ, ਅਠਵੰਜਾ ਸਾਲ ਦੀ ਨੌਕਰੀ ਤੋਂ ਬਾਅਦ ਉਹਨੂੰ ਸਿਰਫ ਚਾਰ ਹਜ਼ਾਰ ਨਾਲ ਗੁਜ਼ਾਰਾ ਹੋ ਸਕਦਾ? ਮੈਂ ਭਗਵੰਤ ਮਾਨ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜ ਹਜ਼ਾਰ ਦੇ ਵਿੱਚ ਤਾਂ ਇੱਕ ਬੰਦੇ ਦੀ ਦਵਾਈ ਨਹੀਂ ਚੱਲਦੀ ਤੇ ਘਰ ਦਾ ਖਰਚਾ ਕਿੱਦਾਂ ਚੱਲੂਗਾ? ਮੈਂ ਸਰਕਾਰ ਨੂੰ ਆਹੀ ਬੇਨਤੀ ਨਹੀਂ ਕਰਦਾ, ਵਾਰਨਿੰਗ ਦੇਣਾ ਚਾਹੁੰਦਾ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਸਾਡੀ ਆਹ ਜਾਣੀ ਬੇਨਤੀ ਨਾ ਸਵੀਕਾਰ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਰੋਧ ਦਰਜ ਕਰਾਵਾਂਗੇ ਵੱਡੇ ਲੈਵਲ ਤੇ, ਜੋ ਸਾਡੀ ਯੂਨੀਅਨ ਏਜੰਡਾ ਰੱਖੂਗੀ।
ਉੱਥੇ ਹੀ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਆਪਣਾ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਦਾ ਸੌਂਪਿਆ ਗਿਆ, ਜਿਸ ਵਿੱਚ ਲਿਖਿਆ ਕਿ ਸਾਡੀਆਂ ਮੰਗਾਂ ਦੇ ਵੱਲ ਧਿਆਨ ਦਿੱਤਾ ਜਾਵੇ, ਸਾਡੀ ਪੈਨਸ਼ਨ ਉਸ ਨੂੰ ਬਹਾਲ ਕੀਤਾ ਜਾਵੇ ਤਾਂ ਜੋ ਸਾਡੇ ਜਿਹੜੇ ਸਾਡੇ ਘਰ ਚੱਲਣ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਰੋਸ ਪ੍ਰਦਰਸ਼ਨ ਕਰ ਰਹੇ ਨੇ ਟੀਚਰ ਆ ਜਿਹੜੇ ਆਪਣੀ ਪੈਨਸ਼ਨ ਬਹਾਲੀ ਲੈ ਕੇ। ਉੱਥੇ ਹੀ ਹੁਣ ਸਰਕਾਰ ਦੇ ਉੱਤੇ ਦੇਖਣ ਵਾਲੀ ਗੱਲ ਬਣਦੀ ਹੈ ਕਿ ਸਰਕਾਰ ਦੇ ਵੱਲੋਂ ਇਹਨਾਂ ਅਧਿਆਪਕਾਂ ਦੀ ਪੈਨਸ਼ਨ ਬਹਾਲੀ ਲੈ ਕੇ ਕੋਈ ਠੋਸ ਕਦਮ ਚੁੱਕਿਆ ਜਾਂਦਾ ਹੈ ਜਾਂ ਨਹੀਂ, ਜਾਂ ਫਿਰ ਇਹ ਧਰਨੇ 'ਤੇ ਹੀ ਬੈਠੇ ਰਹਿਣਗੇ।